ਕਿਉਂ ਨਹੀਂ ਆਈ ਕਿਉਂਕਿ ਜਦ ਤੱਕ ਤੁਸੀਂ ਪਾਕਿਸਤਾਨ ਦੀ ਧੱਜਾਂ ਨਹੀਂ ਉਡਾਉਂਗੇ ਇਹ ਬੱਬਰ ਸ਼ੇਰ ਸੂਣਗੇ ਨਹੀਂ ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ ਕਿਉਂ ਨਹੀਂ ਮਿਲ ਰਿਹਾ ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹਿ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜ ਦਿਓ ਬੰਦ ਲਾ ਕੇ ਪਾਕਿਸਤਾਨ ਪਾਕਿਸਤਾਨ ਦੀ ਉਡਾ ਲਾਂਗੇ ਧੱਜਾਂ ਪਾਕਿਸਤਾਨ ਨੂੰ ਬਿਲਕੁਲ ਖਤਮ ਕਰ ਦਾਂਗੇ ਮੈਂ ਕਹਿੰਦਾ ਇਹੋ ਸ਼ੇਰ ਸੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥੇ ਲੈ ਕੇ ਬਿਲਕੁਲ ਪਰਵਾਹ ਹੀ ਕਰਦੇ ਹਰ ਵਕਤ ਤਿਆਰ ਰਹਿੰਦੇ ਆ ਕੀ ਕੋਈ ਗੱਲ ਨਹੀਂ ਸਾਡੀ ਜੇ ਜਾਨ ਸਾਡੇ ਵਤਨ ਦੇ ਕੰਮ ਆਉਂਦੀ ਹੈ ਸਾਡੇ ਹਿੰਦੁਸਤਾਨ ਦੇ ਕੰਮ ਆਉਂਦੀ ਹੈ ਤੇ ਅਸੀਂ ਹੈਗੇ ਆ ਪਿਆਰ ਜਿਹੜਾ ਹਮਲਾ ਹੋਇਆ ਮਤਲਬ ਪ੍ਰੈਟਿਕਾਂ ਤੇ ਮਤਲਬ ਅਸੀਂ ਲੋਕ ਇਹ ਸੋਚਦੇ ਆ ਕਿ ਸਾਡੇ ਪ੍ਰੈਟਿਕ ਵੀ ਕਿ ਕਿ ਜਾ ਕੇ ਘੁੰਮ ਨਹੀਂ ਸਕਦੇ ਜੰਮੂ ਕਸ਼ਮੀਰ ਸਰਕਾਰ ਕਿਉਂ ਸੌਰੀ ਹੈ ਮੂਨ ਹੈ ਕਿਉਂ ਨਹੀਂ ਤੁਸੀਂ ਜਾਗ ਰਹੇ ਮਤਲਬ ਇੰਟੈਲੀਜੈਂਸੀਆਂ ਸਰਕਾਰ ਦੀਆਂ ਆਈਬੀ ਕਿੱਥੇ ਹੈ ਜਿਹੜੇ 28 ਬੰਦੇ ਗਏ ਨੇ 28 ਬੰਦੇ ਮਰੇ ਮਾਰੇ ਨੇ ਮਤਲਬ ਅਜ ਉਹਨਾਂ ਦੇ ਪਰਿਵਾਰ ਤੇ ਕੀ ਬੀਤਰੀ ਹੋਗੀ ਮੈਂ ਕਿੰਨੂੰ ਪੁੱਛਾਂ ਸਵਾਲ ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗਾਇਆ ਮੰਤਰੀ ਅਵੀਸ਼ਾ ਜੀ ਨੂੰ ਪੁੱਛਾਂ ਕਿ ਆਪਾਂ ਕਿਉਂ ਵੇਟ ਕਰ ਰਹੇ ਆਂ ਕੈਂਡਰ ਬੀਤ ਕੇ ਅੱਜ ਪਾਕਿਸਤਾਨ ਦੀ ਧੱਜੇ ਉਡੀਆਂ ਨਹੀਂ ਚਾਹੀਦੀਆਂ ਸੀ ਜੇ ਕਿਤੇ ਅੰਮੀ ਤਰੋੜਾ ਪ੍ਰਧਾਨ ਮੰਤਰੀ ਹੁੰਦਾ ਤੇ ਅੱਜ ਪਾਕਿਸਤਾਨ ਇੰਡੀਆ ਦੇ ਆਪਣਾ ਵੀ ਵਰਲਡ ਦੇ ਨਕਸ਼ੇ ਦੇ ਵਿੱਚ ਪਾਕਿਸਤਾਨ ਨਾ ਹੁੰਦਾ ਨਹੀਂ ਇੱਕ ਬੇਤੀ ਹੋਰ ਹੈ ਬੱਬਰ ਸ਼ੇਰ ਤੁਹਾਨੂੰ ਵੀ ਅੰਮੀ ਤੋੜਾ ਸਮਝ ਆ ਕਿਉਂਕਿ ਮੈਨੂੰ ਪਤਾ ਕਿ ਚੁੱਤੇ ਤੁਸੀਂ ਵੀ ਨਹੀਂ ਹੋਰੇ ਪਰ ਇਹ ਸ਼ੇਰਾਂ ਨੂੰ ਦੇਖ ਲਓ ਬੱਬਰ ਸ਼ੇਰਾਂ ਨੂੰ ਦੇਖ ਲਓ ਜੇ ਨਾ ਪੰਜਾਬ ਦੇ ਦੇ ਸ਼ੇਰ ਜਨ ਵਾਲੀ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮ ਰਿਆ ਔਰ ਕਿੰਨੀ ਜਗ੍ਹਾ ਫੋਨ ਆਏ ਉਹ ਕਹਿੰਦੇ ਮੋਦੀ ਸਾਹਿਬ ਨੇ ਕੰਟੈਕਟ ਹੀ ਕਰ ਲੋ ਰੋੜਾ ਜੀ ਸ਼ੇਰ ਜੀ ਲੁਆਨ ਜੀ ਕੰਟੈਕਟ ਹੀ ਕਰ ਲੋ ਅਸੀਂ ਆਪਣੀ ਜਾਨ ਦੇ ਦੂ ਤਿਆਰ ਆ ਤੇ ਜੋ ਸਾਨੂੰ ਬਾਰਡਰਾਂ ਤੇ ਪਾਕਿਸਤਾਨੀ ਝੰਡੀਆਂ ਲੜਾਂਗੇ ਇਹੋ ਜੇ ਸ਼ੇਰ ਫੈਰੀ ਕੋਲੇ ਚਾਹੀਦੇ ਆ ਇਹੋ ਜੇ ਹਿੰਦੂਸਤਾਨੀ ਹੋਣੇ ਚਾਹੀਦੇ ਆ ਕਿ ਜਿੰਨੇ ਵੀ ਮੇਰੇ ਹਿੰਦੂਸਤਾਨੀ ਹਿੰਦੂ ਨੇ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ ਪਰਵਾਹ ਨਹੀਂ ਕਰਦੇ ਇਸ ਲਈ ਮੋਦੀ ਸਾਹਿਬ ਦੇਖੋ ਕੋਈ ਸੋਚੋ ਬੇਤੀ ਕਰਦਾ ਇਹ ਪੰਜਾਬ ਦਾ ਹਿੰਦੂ ਬੇਤੀ ਕਰਦੇ ਛੇਤ ਨਾਲ ਲੁਆਇੰਦੇ ਹਿੰਦੂ ਮਤਲਬ ਕਦੋਂ ਤੁਸੀਂ ਕਰੋਗੇ ਪਾਕਿਸਤਾਨ ਤੇ ਹਮਲਾ ਮੈਂ ਕਦੋਂ ਲੱਡੂ ਵੱਡਾ ਕਦੋਂ ਪਾਕਿਸਤਾਨ ਤੇ ਹਮਲਾ ਹੋਊਗਾ ਪਾਕਿਸਤਾਨ ਦੀ ਝੰਡੀਆਂ ਉੱਡਣਗੀਆਂ ਉਹ ਚੀਜ਼ ਦੇਖਣਾ ਚਾਹੁੰਦਾ ਸ਼ੇਰ ਉਹ ਚੀਜ਼ ਦੇਖਣਾ ਚਾਹੁੰਦਾ ਲੁਆਇੰਦ ਬਾਦੋ ਮੈਂ ਕਹਿੰਦਾ ਖੜਕਾ ਦੜਕਾ ਪਾਕਿਸਤਾਨ ਸਾਹਿਬ ਰੋੜਾ ਸਾਹਿਬ ਪਾਕਿਸਤਾਨ ਦਾ ਇੱਕ ਨਵਾਂ ਬਿਆਨ ਆਇਆ ਕਹਿੰਦੇ ਵੀ ਜਿਨ੍ਹਾਂ ਅੱਤਵਾਦੀਆਂ ਨੇ ਹਮਲਾ ਕੀਤਾ ਉਹਨਾਂ ਨੇ ਅੱਤਵਾਦੀ ਨਹੀਂ ਉਹਨਾਂ ਨੇ ਸੁਤੰਤਰ ਸਾਰਥਾਨੀ ਯਾਨੀ ਫਰੀडम फाइਟਰ ਉਹਨਾਂ ਨੂੰ ਕਿਹਾ ਅੱਤਵਾਦੀਆਂ ਨੂੰ ਮੇਰੀ ਗੱਲ ਸੁਣੋ ਜੀ ਔਕਾਤ ਹੈ ਨਹੀਂ ਪਾਕਿਸਤਾਨ ਦੀ ਛੱਤ ਹੈ ਨਹੀਂ ਔਰ ਗੱਲਾਂ ਨਹੀਂ ਕਰਦੇ ਨੇ ਹਿੰਦੁਸਤਾਨ ਨਾਲ ਪੰਗਾ ਲੈਣਦੇ ਆ ਹਿੰਦੁਸਤਾਨ ਨੂੰ ਚੈਲੰਜ ਕਰਨ ਦੀਆਂ ਮੈਂ ਕਹਿੰਦਾ ਵੀ ਪਾਕਿਸਤਾਨ ਦੀ ਮੈਂ ਜੀ ਤੁਹਾਨੂੰ ਕਿਉਂ ਕਹਤਾ ਮੈਂ ਤੁਹਾਨੂੰ ਜੀ ਨਹੀਂ ਕਹਣਾ ਕਿ ਜਿਹੜਾ ਤੁਹਾਡਾ ਤੇ ਨਾਮੋ ਨਿਸ਼ਾਨ ਹੀ ਖਤਮ ਹੋਣ ਲੱਗਾ ਕਿਉਂਕਿ ਵਰਲਡ ਪਾਵਰ ਹੈ ਮੇਰਾ ਹਿੰਦੁਸਤਾਨ ਵਰਲਡ ਪਾਵਰ ਹੈ ਮੇਰਾ ਦੇਸ਼ ਔਰ ਝੰਡੀਆਂ ਉੱਡੇਗੀ